ਲਓ ਸੰਗਤ ਜੀ, ਇੱਧਰ ਬਣਿਆ ਹੋਇਆ ਆਪਣਾ ਦੀਵਾਨ ਹਾਲ, ਜਿਹੜਾ ਕਿ ਬਹੁਤ ਵੱਡਾ ਤਿਆਰ ਹੋ ਰਿਹਾ। ਜਦੋਂ ਕਿ ਮਾਰਚ ਦਾ ਦਿਹਾੜਾ ਆਉਂਦਾ ਗਾ, ਉਸ ਟਾਈਮ ਇੱਥੇ ਦੀਵਾਨ ਲੱਗਦੇ ਨੇ। ਹਜ਼ਾਰਾਂ ਦੀ ਗਿਣਤੀ 'ਚ ਇੱਥੇ ਸੰਗਤ ਆਉਂਦੀ ਆ। ਰਾਜਸਥਾਨ, ਗੁਜਰਾਤ, ਪੰਜਾਬ, ਹਰਿਆਣਾ, ਜਿੰਨੇ ਵੀ ਪੰਜਾਬੀ ਸੂਬੇ ਨੇ, ਮੰਨ ਲਓ ਵੀ ਪੰਜਾਬੀ ਬਹੁਤ ਚੜ੍ਹ ਕੇ ਆਉਂਦੇ ਨੇ। ਤੇ ਇੱਧਰ ਠਹਿਰਾਓ ਆ ਗਿਆ, ਕਮ ਸੇ ਕਮ 40-50 ਕਮਰੇ ਨੇ, ਕਾਫੀ ਹਾਲ ਵੱਡੇ ਬਣੇ ਨੇ, ਦਰਬਾਰ ਸਾਹਿਬ ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਲੈ ਚੱਲਦੇ ਆ ਧੰਨੇ ਭਗਤ ਦੇ, ਜਿੱਥੇ ਬਾਬਾ ਜੀ ਨੇ ਖੇਤੀ ਕਰੀ ਹੈ, ਖੂਹ ਤੇ। ਇੱਧਰ ਕਾਫੀ ਸੰਗਤ ਲਈ ਬਾਥਰੂਮ ਵਗੈਰਾ ਨਹਾਉਣ ਲਈ ਬਣੇ ਹੋਏ ਨੇ। ਇਹ ਦੇਖੋ ਸੰਗਤ ਜੀ, ਬਹੁਤ। ਇਹ ਲਓ ਜੀ, ਆਪਾਂ ਧੰਨੇ ਭਗਤ ਜੀ ਬਾਬਾ ਜੀ ਦੇ ਖੂਹ ਤੇ ਚੱਲੇ ਆ, ਜਿੱਥੇ ਗੁਰੂ ਸਾਹਿਬ ਨੇ, ਜਿੱਥੇ ਉਹ ਕਹਿੰਦੇ ਆ ਵੀ ਰੱਬ ਪ੍ਰਾਪਤ ਕੀਤਾ ਸੀਗਾ ਧੰਨੇ ਭਗਤ ਨੇ। ਲਓ ਜੀ, ਇਹ ਖੂਹ ਆ ਜੀ ਤੇ ਲੰਗਰ ਹਾਲ। ਤੇ ਤੁਹਾਨੂੰ ਅੱਗੇ ਧੰਨਾ ਭਗਤ ਜੀ ਦੀ ਜਿਹੜੀ ਸਰਕਾਰ ਵੱਲੋਂ ਬਣਾਈ ਗਈ ਮੂਰਤੀ ਆ, ਉਹ ਵੀ ਦਿਖਾਵਾਂਗੇ। ਇਸੇ ਵੀਡੀਓ 'ਚ ਬਣੇ ਰਹੋ।
ਤੇ ਲਓ ਜੀ ਸੰਗਤ ਜੀ, ਆਹ ਧੰਨੇ ਭਗਤ ਬਾਬਾ ਜੀ ਦੀਆਂ ਕੁਝ ਤਸਵੀਰਾਂ, ਕੁਝ ਮੂਰਤੀਆਂ ਹਨ, ਤੁਸੀਂ ਦੇਖ ਸਕਦੇ ਹੋਗੇ, ਜੋ ਕਿ ਇਸ ਅਸਥਾਨ ਤੇ ਰੱਖੀਆਂ ਗਈਆਂ ਹਨ।